ਸਾਰੇ ਵੈਲ ਐਜੂਕੇਟਡ ਪੱਤਰਕਾਰ ਨੇ, ਪੜ੍ਹੇ ਲਿਖੇ ਨੇ, ਸਾਰੇ ਪਿਛਲੇ ਵੀਹ ਵੀਹ ਸਾਲ ਤੋਂ ਫਿਲਮਾਂ ਪ੍ਰਮੋਟ ਕਰਦੇ ਆ ਰਹੇ ਨੇ, ਇਹਨਾਂ ਨੂੰ ਇਹ ਅਕਲ ਨਹੀਂ। ਉਹ ਸਭ ਤੋਂ ਵੱਡੀ ਗੱਲ, ਜਸਵਿੰਦਰ ਭੱਲਾ ਦਾ ਅੱਜ ਸੰਸਕਾਰ ਕਰਕੇ ਆਏ ਨੇ, ਅੱਜ ਹੁਣ ਇਹ ਲੁੱਡੀਆਂ ਪਾਉਣਗੇ, ਭੰਗੜੇ ਪਾਉਣਗੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ। ਸੰਸਕਾਰ ਤੇ ਲੋਕ ਪਹੁੰਚ ਨਹੀਂ ਸਕੇ, ਆ filmfare ਅਵਾਰਡ ਤੇ ਪਹੁੰਚ ਰਹੇ ਨੇ। ਇਹਨਾਂ ਨੂੰ ਸੋਚਣਾ ਚਾਹੀਦਾ ਹੈ ਵੀ ਹਿੰਦੁਸਤਾਨ ਦਾ ਐਡਾ ਮਹਿਨਾਜ਼ ਜਿਹੜਾ ਸੀ ਐਕਟਰ, ਉਹ ਮਰ ਗਿਆ ਅੱਜ, ਉੱਥੇ ਜਾ ਕੇ ਮਗਰਮੱਛ ਦੇ ਹੰਝੂ ਬਹਾ ਕੇ ਆਏ ਨੇ, ਰੋ ਪਿੱਟ ਕੇ ਆਏ ਨੇ ਜੀ, ਬਹੁਤ ਵੱਡਾ ਹੀਰਾ ਚਲਾ ਗਿਆ। ਆਹ ਹੀਰੇ ਨੂੰ ਸ਼ਰਧਾਂਜਲੀਆਂ ਦੇ ਰਹੇ ਨੇ ਪੀਸੀਏ ਸਟੇਡੀਅਮ ਦੇ ਵਿੱਚ, ਅੱਜ ਇਹ ਮਜਮਾ ਲਾ ਰਹੇ ਨੇ। ਸ਼ਰਮ ਆਉਣੀ ਚਾਹੀਦੀ ਇਹਨਾਂ ਕਲਾਕਾਰਾਂ ਨੂੰ ਜਿਹੜੇ ਅੱਜ ਅਵਾਰਡ ਲੈਣ ਆਉਣਗੇ। ਮੇਰੇ ਹਿਸਾਬ ਦੇ ਨਾਲ ਸਭ ਤੋਂ ਵੱਧ ਲਾਹਨਤ ਜਿਹੜੀ ਹੈ ਉਹਨਾਂ ਲੋਕਾਂ ਨੂੰ ਪੈਣੀ ਚਾਹੀਦੀ ਹੈ ਔਰ ਉਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ ਸੀ ਅੱਜ ਦੇ ਸ਼ੋਅ ਦਾ, ਜਾਂ ਰਿਕੁਐਸਟ ਕਰਨੀ ਚਾਹੀਦੀ ਸੀ ਵੀ ਭਾਈ ਜਸਵਿੰਦਰ ਭੱਲਾ ਮਰ ਗਿਆ ਅੱਜ, ਅੱਜ ਇਹ ਸ਼ੋਅ ਨਹੀਂ ਹੋਣਾ ਚਾਹੀਦਾ। ਕੀ ਫਾਇਦਾ? ਕੱਲ ਵੀ ਉਹਦੇ ਅੰਤਮ ਦਰਸ਼ਨਾਂ ਵਾਸਤੇ ਸਵੇਰੇ ਜਾ ਕੇ ਆਏ ਨੇ, ਕੱਲਾ ਕੱਲਾ ਸਟਾਰ ਜਾ ਕੇ ਆਇਆ। ਅੱਜ ਉਹੀ ਸਟਾਰ ਆ, ਹੁਣ ਅੱਧਾ ਘੰਟਾ ਠਹਿਰ ਜਾਓ, ਇੱਥੇ ਨਾਚ ਹੋਣੇ ਨੇ। ਇੱਥੇ ਉਹੀ ਹਨੀ ਸਿੰਘ ਹੈ, ਉਹੀ ਨੀਰੂ ਬਾਜਵਾ, ਸਾਰੇ ਨੱਚਣਾ ਇੱਥੇ ਆ ਕੇ। ਇਸ ਕਰਕੇ ਇਹਨਾਂ ਨੂੰ ਜਿਹੜੀਆਂ ਇਹ ਕਲਾਕਾਰਾਂ ਦਾ ਜਿਹੜਾ ਦੋਗਲਾ ਚਿਹਰਾ ਹੈ, ਔਰ ਖਾਸ ਕਰਕੇ ਇਹ filmfare ਅਵਾਰਡ ਵਾਲਿਆਂ ਦਾ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਐਡਾ ਮਿਸਯੂਜ਼ ਯਾਰ, ਇਹਨੂੰ ਰੈੱਡ ਕਾਰਪੇਟ ਕਹਿੰਦੇ ਨੇ? ਇਹ ਬੰਬੇ ਤੋਂ ਆਏ ਨੇ ਸ਼ੋਅ ਕਰਨ ਵਾਸਤੇ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਰੈੱਡ ਕਾਰਪੇਟ ਹੁੰਦਾ ਕੀ ਹੈ। ਨਾ ਤੁਸੀਂ ਕੋਈ ਡਾਇਸ ਲਾਇਆ, ਨਾ ਮਾਈਕ ਰੱਖਣ ਦੀ ਕੋਈ ਜਗ੍ਹਾ ਹੈ, ਨਾ ਪੱਤਰਕਾਰ ਦੇ ਖੜਨ ਦੀ ਕੋਈ ਜਗ੍ਹਾ ਹੈ, ਨਾ ਉਹਨੂੰ ਪੀਣ ਨੂੰ ਪਾਣੀ ਹੈ। ਇੱਥੇ ਸਾਰੇ ਸਜ ਧਜ ਕੇ ਆਏ ਨੇ ਵੀ ਚਲੋ filmfare ਅਵਾਰਡ ਚੱਲੇ ਆ। ਆਹ ਬੰਨ੍ਹ ਤੇ ਇੱਕ ਆ ਕਾਲੇ ਕਾਲੇ ਬੈਂਡ ਜੇ ਬੰਨ੍ਹ ਤੇ, ਚਲੋ ਜੀ ਰੈੱਡ ਕਾਰਪੇਟ ਤੇ। ਔਰ ਦੂਜੀ ਸਭ ਤੋਂ ਵੱਡੀ ਗੱਲ, ਸਾਨੂੰ ਸ਼ੋਅ ਦੇਖਣ ਦਾ ਹੱਕ ਨਹੀਂ। ਅਸੀਂ ਮੀਡੀਆ ਵਾਲੇ ਸਿਰਫ ਬਾਹਰ ਖੜ ਕੇ ਅਸੀਂ ਢੋਲਕੀ ਵਜਾ ਸਕਦੇ ਹਾਂ ਔਰ ਕਲਾਕਾਰ ਦੂਜੇ ਪਾਸਿਓਂ ਜਾ ਰਹੇ ਨੇ। ਕੀ ਫਾਇਦਾ ਹੈ ਜੇ ਰੈੱਡ ਕਾਰਪੇਟ ਦਾ? ਸੋ ਮੈਂ ਸਖਤ ਨਿੰਦਾ ਕਰਦਾ ਪੂਰੇ ਸਖਤ ਸ਼ਬਦਾਂ ਦੇ ਵਿੱਚ ਵੀ ਜਸਵਿੰਦਰ ਭੱਲਾ ਦੇ ਸੰਸਕਾਰ ਦੇ ਮੌਕੇ ਤੇ ਇਦਾਂ ਦਾ ਸ਼ੋਅ ਜਿਹੜਾ ਹੈਗਾ ਉਹ ਨਹੀਂ ਹੋਣਾ ਚਾਹੀਦਾ।